ਸ਼ਕਲੋਂ ਤਾਂ ਸੋਹਣਾ ਲੱਗਦਾ ਪਰ ਦਿਲ ਦਾ ਕਾਲਾ ਆ। ਦੂਜੀ ਤਾਂ ਬਾਹਲਾ ਈ ਚੰਦਰੀਏ ਕਰਮਾਂ ਵਾਲਾ ਆ। ਵਿੱਚ ਰਹਿੰਦਾ ਪਾਣੀ ਦੀਆਂ ਵੱਟਾਂ ਤੇ। ਹਾਂਜੀ, ਕੌਣ ਜੁੜਿਆ ਸਾਡੇ ਨਾਲ? ਓ ਹੋ ਹੋ, ਕਿੱਥੇ ਸੀਗਾ? ਤਿਲਕਦਾ ਹੱਥੋਂ, ਤਿਲਕਦਾ ਹੱਥੋਂ।
ਕਵਰ ਹੈ ਨਹੀਂ ਤਾਂ ਕਰਕੇ।
ਮੁੰਡਾ ਬਰਫ਼ ਲੈਣ ਗਿਆ ਸੀ?
ਹੈਂ?
ਬਰਫ਼ ਲੈਣ ਗਿਆ ਸੀ। ਠੀਕ ਹੈ। ਹਾਂਜੀ, ਕੌਣ ਜੁੜਿਆ ਜੀ? ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਫਟਾਫਟ। ਅਸੀਂ ਬੜੇ ਉਤਾਵਲੇ ਹੁੰਦੇ ਆਂ। ਤੇ ਬਸ ਹੁਣ ਹੋਈ ਸਿਖਰ ਦੁਪਹਿਰ ਸਿਰ ਤੇ। ਹਾਂਜੀ, ਗੁਰਜੀਤ Boparai. ਗੁਰਜੀਤ ਜੀ, ਕੀ ਹਾਲ ਨੇ? ਤੁਸੀਂ ਸਾਡੇ ਕੋਲ ਵਿਹਲੇ ਹੀ ਆ। ਗੁਰਜੀਤ ਜੀ, ਲਾਈਕ ਕਰ ਦਿਆ ਕਰੋ। ਗੁਰਜੀਤ Boparai. ਹਾਂਜੀ, ਹੋਰ ਸੁਣਾਓ, ਕੀ ਹਾਲ ਨੇ? ਗਰਮੀ ਬਹੁਤ ਹੈ ਯਾਰ, ਗਰਮੀ ਨੇ ਪੂਰਾ ਜ਼ੋਰ ਫੜਿਆ ਆ। ਕਿਆ ਕਹਿਣਾ, ਬਹੁਤ ਗਰਮੀ ਆ। ਹਾਂਜੀ, ਲਾਈਕ ਵੀ ਕਰ ਦਿਆ ਕਰੋ ਜੀ। ਹਾਂਜੀ, ਹਾਂਜੀ, ਹੋਰ ਕੌਣ ਜੁੜੇ ਸਾਡੇ ਨਾਲ ਜੀ? ਕਮੈਂਟ ਕਰੋ। ਵੇਖਿਆ, ਆਹ ਕੰਮ ਹੁੰਦਾ ਲਾਈਵ ਦੇ ਵਿੱਚ, ਵਾਸੇ ਹੋਣ ਲੱਗ ਪੈਂਦੇ। ਹਾਂਜੀ, ਹੋਰ ਕੌਣ ਜੁੜਿਆ ਜੀ? ਦੇਵ ਵਿਦ ਫੈਮਿਲੀ, ਸਤਿ ਸ੍ਰੀ ਅਕਾਲ ਜੀ। ਹੋਰ ਵੀਰ ਜੀ, ਕੀ ਹਾਲ ਚਾਲ ਨੇ? ਹੋਰ ਸਰਕਾਰਾਂ ਅੱਜ ਕੱਲ੍ਹ ਕੀ ਕਰ ਰਹੀਆਂ ਨੇ ਸਰਹੰਦ ਫਤਿਹਗੜ੍ਹ ਸਾਹਿਬ ਤੋਂ? ਓਹੋ, ਕੌਰ ਵੀ ਆ ਗਈ ਆ।
ਅਸੀਂ ਵੀ ਆ ਗਏ, ਰਾਏਕੋਟੀ ਵੀ ਨਾਲ ਹੀ।
ਰਾਏਕੋਟ ਵੀ ਨਾਲ ਹੀ, ਕਹਿੰਦਾ ਇਕੱਠੇ ਹੀ ਆਏ ਆ।
ਲਾਈਨ 'ਚ ਖੜੇ ਸੀਗੇ।
ਕਿਤੇ ਸਲਾਹ ਨਾਲ ਆਏ ਤੁਸੀਂ, ਤੁਰੇ ਲੱਗਦਾ ਮੈਨੂੰ।
ਧੰਨਵਾਦ ਸਾਰਿਆਂ ਦਾ, ਆਏ ਤੁਸੀਂ।
ਸਾਰਿਆਂ ਦਾ ਧੰਨਵਾਦ, ਤੁਸੀਂ ਆਏ ਜੀ। Thank you ਤੁਹਾਡਾ ਬਹੁਤ ਬਹੁਤ। ਤੇ ਆਪਾਂ ਵੀ ਅੱਜ ਲਾਈਵ ਦੇ ਚੱਕਰ ਦੇ ਵਿੱਚ ਦੁਕਾਨੇ ਨਹੀਂ ਗਏ, ਜਾਵਾਂਗੇ ਦੁਪਹਿਰੋਂ ਬਾਅਦ। ਦੁਪਹਿਰੋਂ ਬਾਅਦ ਜਾਵਾਂਗੇ। ਦੁਪਹਿਰ ਨੂੰ ਸਾਰੇ ਲੋਕੀ ਏਸੀ ਲਾ ਕੇ ਸੁੱਤੇ ਹੁੰਦੇ ਆ, ਕੋਈ ਨਹੀਂ ਨਿਕਲਦਾ। ਜਾਂ ਨਿਕਲਦਾ, ਦੁਪਹਿਰ ਬਾਅਦ ਨਿਕਲਦਾ।
اچھا، دو وار توں دیکھ کے گئے آ، اسیں لائیو نہیں سیگے۔ دسیا سیگا اسیں ٹائم 11:45 توں، 12 توں بعد ای ہوندے آں۔ رائے کوٹی ਜੀ، کی حال چال نیں؟ ہور سناؤ، کی حال چال، صحتاں ٹھیک آ؟ ٹھنڈا ٹھنڈا پانی پین لگے آں، کیونکہ گلاں ٹھنڈیاں کرنیاں آ۔ بجو اپر ہیلو۔ ٹھنڈا ٹھنڈا پانی، کول کول۔ تسیں ਪਾਣੀ ਪੀਓਗੇ ਜੀ؟ ਦੱਸੋ۔ آپاں فون 'ਚ ਪਾਣੀ ਪਾ دیندے، لاگے پہنچ جانا آ۔ لو جی، پانی لیا آپاں پی، آپاں ہو گئے ریڈی۔ ساڈا پکا ٹائم ہوندا وی اسیں کہ تقریباً پکا ਟਾਈਮ ای ساڈا 11:30 توں بعد، تے رات نوں وی ہوئی دا لائیو اسیں۔ پکا ٹائم کی کریے، کم ای ایہو جیہے آ، پکا ٹائم کوئی بندا ای نہیں گا۔ ہیں؟
میں کہندی پکا ٹائم نہیں، جی لائیو آ جاندے آ، لائیو اپنی آ جی۔
لائیو اپنی آ جی۔ اج کور جی خوش ہو رہے آ۔ رائے کوٹی ਜੀ، نہیں ਜੀ، ਪਾਣੀ ਨਹੀਂ ਪੀਣਾ, ਮੈਂ ਚਾਹ ਪੀ ਕੇ ਆਈ ਹਾਂ। ਚਲੋ ਕੋਈ ਨਹੀਂ، اسیں ਚਾਹ ਪੀਣੀ ਆ ਅਜੇ، ਲਾਈਵ ਦੇ ਵਿੱਚ ਦੋ ਵਾਰ ਪੀ ਲੇਣੀ ਆ।
ਬਣਾ ਕੇ ਰੱਖ ਲਈਏ।
ਓਹ ਹੋ ਹੋ, ਜਾਵਾਂਗੇ ਦੁਕਾਨੇ ਕੋਈ 2 ਵਜੇ ਤੋਂ ਬਾਅਦ ਜਾਵਾਂਗੇ। ਕੀ ਆ? ਲਾ ਲਓ ਏਸੀ। ਚਲਾ ਲਾ ਏਸੀ ਆ, ਮੈਂ ਕਿਹਾ ਕਿ ਚਲਾ ਏਸੀ ਤੂੰ। ਚਲਾਉਣ ਨੂੰ ਏਸੀ ਰੱਖیا اوہ، ਏਸੀ ਦੇਖਣ ਨੂੰ ਆ। ਏਸੀ ਨਾ ਚਲਾਇਆ ਤੇ ਕੀ ਫਾਇਦਾ? ہسنا کور نے، کور فیر ہن خوش رہندی اج کل۔ لا لا ਏਸੀ ਪੁੱਤ۔ اینا کر یار، دیکھ لا مینوں گرمی آ، دیکھ لا کی بنیا میرا۔ گرمی، اک میں آیا موٹر توں باہروں کھوہ توں دوائی پا کے پنیری نوں۔ تے اک فیر ہے گرمی، لا جا ਏਸੀ لا، بھین چود ایہہ کم نہیں ہونا ہیگا۔ ایہہ آ اینی گرمی اے، پکھے گھٹ کرو۔ ہالے واچ ٹائم ساڈا پیا ای آ جی، کنا رہندا آ؟
پنج رہندا جی۔
اجے 500 گھنٹہ پیا آ۔ تسیں تھوڑا سانوں دے دیو، بعد چ لے لیو۔ رائے کوٹی، تھوڑا سانوں تسیں دے دیو ادھارا، واچ ٹائم بعد چ لے لیو۔ کور جی توں لے لیندے آں۔ پکھے گھٹ کر لو۔
ਹੋ ਹੋ ਹੋ, ਬਾਹਰ ਗੇਟ ਲੱਗਾ ਦੇਖੀਂ ਤਾਂ।
ਨਹੀਂ ਭਿੜਿਆ ਉਹ।
ਅੱਛਾ ਅੱਛਾ, ਬੜੀ ਗਰਮੀ ਆ ਬਾਹਰ, ਕੀ ਕਰੀਏ? ਕੀ ਕਹਿੰਦਾ?
29 ਮਈ ਤੋਂ।
ਕੀ ਕਹਿੰਦੇ ਆ, ਗੋਂਦਰ ਪਿੰਡ ਤੁਹਾਡੇ।
55 ਡਿਗਰੀ।
ਆਹ ਕੀ ਕੀ ਲਿਖਿਆ ਆ? ਕੰਦੋਰ ਕਿਹੜਾ ਪਿੰਡ ਪੈਂਦੇ ਆ? ਉੱਧਰ ਪੁੱਛਦੇ ਹੋਣੇ ਆ।
ਨਹੀਂ ਨਹੀਂ, ਕਹਿੰਦੇ ਗਰਮੀ ਦਾ ਅਲਰਟ ਆ।
ਉਹ ਪਿੰਡ ਲਿਖਿਆ ਉਹਨੇ ਗੌਰ ਨੇ। ਤੁਹਾਡੇ ਸਾਈਡ ਵੀਰ ਜੀ।
ਪਿੰਡ ਥੋੜ੍ਹਾ।
ਲਿਖਿਆ ਉਹਦੇ ਗੁਣਾ ਚੌਰ।
ਤੁਹਾਡੇ।
ਨਹੀਂ, ਗੁਣਾ ਚੌਰ ਤੇ ਨਵੇਂ ਸ਼ਹਿਰ 'ਚ ਪੈਂਦਾ ਹੈ, ਤੁਸੀਂ ਕਿੱਥੇ ਰਾਏਕੋਟ ਫਿਰਦੇ ਆ?
ਸ਼ਹਿਰ ਕੇ ਵੀਰ ਜੀ।
ਰੁੱਖ ਲਾਇਆ ਕਰੋ ਵੀ ਸਾਰੇ ਵੀਰ ਜੀ। ਉਹ ਰੁੱਖ ਤੇ ਬਹੁਤ ਲਾਈਦੇ ਆ ਭਰਾ, ਲੋਕੀ ਅੱਗ ਲਾ ਕੇ ਸਾੜ ਦਿੰਦੇ ਆ। ਬਹੁਤ ਗਰਮੀ ਹੈ ਆ ਇੱਧਰ ਬਹੁਤ ਆ, ਦਸੂਹੇ, ਮੁਕੇਰੀਆਂ, ਹੁਸ਼ਿਆਰਪੁਰ, ਢੋਲਬਾਹਾ, ਜਨੋੜੀ, ਇੱਧਰ ਰੁੱਖ ਬਹੁਤ ਆ। ਕਮਾਹੀ ਦੇਵੀ ਯਾਰ, ਠੰਡਾ ਏਰੀਆ ਆ।
ਭੈਣੇ ਕੀ ਕਰੀਏ, ਬਹੁਤ ਹੀ ਕੋਸ਼ਿਸ਼ ਤਾਂ ਕਰਦੇ ਆ। ਹਾਂਜੀ, ਕੀਤਾ ਸੀ ਲਾਈਵ, ਰਾਤ ਹੀ ਕੀਤਾ ਸੀਗਾ।
ਹਾਂਜੀ ਹਾਂਜੀ, ਉਹ ਠੰਡਾ ਏਰੀਆ ਭਰਾਵਾ ਉੱਧਰ, ਹਾਜੀਪੁਰ, ਨੰਗਲ ਘੋਗਰਾ, ਦਸੂਹਾ, ਪਰੇ ਨੂੰ ਧੂਤਾਂ ਵੱਡੀਆਂ।
ਅਲਰਟ ਆ ਗਿਆ ਕਹਿੰਦੇ।
ਗਰਮੀ ਦਾ?
ਅਲਰਟ।
ਗਰਮੀ ਹੈਗੀ ਬਹੁਤ ਆ। ਤੇ ਪਰੇ ਨੂੰ ਚੱਲ ਜਾਓ, ਕਮਾਹੀ ਦੇਵੀ, ਢੋਲਬਾਹਾ, ਚਨੋੜੀ, ਹਰਿਆਣਾ, ਭੁੰਗਾ, ਇਹ ਸਭ ਠੰਡੇ ਆ ਏਰੀਏ। ਕਿੰਨੇ ਕੀਤਾ ਸੀ?
22।
ਬੜਾ ਔਖਾ ਕੰਮ ਹੋ ਗਿਆ ਗਰਮੀ 'ਚ ਤਾਂ। ਕੱਲ੍ਹ 42 ਟੈਂਪਰੇਚਰ ਸੀਗਾ।
ਗਰਮੀ ਨੇ ਵੱਟ ਕੱਢੇ, ਸਹੀ ਗੱਲ ਆ।
ਕੱਲ੍ਹ 42 ਟੈਂਪਰੇਚਰ ਸੀ, ਅੱਜ 42 ਤੋਂ ਵੀ ਜ਼ਿਆਦਾ ਆ।
55 ਡਿਗਰੀ ਕਹਿੰਦੇ ਆ ਸਕਦਾ ਹੈ 29 ਮਈ ਤੋਂ।
ਜੇ 55 ਆ ਗਿਆ ਨਾ, ਫਿਰ ਭੁੱਲ ਜਾਓ ਫਸਲਾਂ ਦਾ ਕੰਮ, ਫਿਰ ਨਹੀਂ ਫਸਲਾਂ ਤੁਰਨੀਆਂ, ਫਿਰ ਬੰਦੇ ਤੁਰਨਗੇ। ਮੈਂ ਸਪਰੇਅ ਕਰਨੀ ਆ ਸ਼ਾਮ ਨੂੰ, ਦੇਖਦੇ ਆ। ਕੱਲ੍ਹ ਨੂੰ ਸ਼ਾਇਦ ਲਾਈਵ ਅਸੀਂ ਨਾ ਆਈਏ, ਰਾਤ ਨੂੰ ਆਈਏ ਕੱਲ੍ਹ ਨੂੰ। ਕੱਲ੍ਹ ਨੂੰ ਕਿਤੇ ਜਾਣ ਦਾ ਇਰਾਦਾ ਹੈ, ਪਰ ਗਰਮੀ ਬਹੁਤ ਆ, ਦੇਖੋ ਕੀ ਹੁੰਦਾ। ਕੱਲ੍ਹ ਨੂੰ ਕਿਤੇ ਜਾਣ ਦਾ ਮੂਡ ਬਣਦਾ ਆ।
ਕੱਲ੍ਹ ਦਾ ਅੱਜ ਹੀ ਕਰ ਲਓ।
ਜੇ ਤੁਸੀਂ ਗੱਲਬਾਤ ਕਰਨੀ, ਅੱਜ ਹੀ ਕਰ ਲਓ। ਜੇ ਦੁੱਖ ਫੋਲਣੇ ਆ, ਦੁੱਖ ਦੱਸਣੇ ਆ, ਦੁੱਖ ਸੁਣਨੇ ਆ, ਕੋਈ ਪੁੱਛ ਪਾਉਣੀ ਆ ਤੇ ਜਾਂ ਕੋਈ ਘਰ ਬਾਰ ਕੰਮ ਨਹੀਂ ਸੂਤ ਆਉਂਦਾ, ਉਹਦੇ ਬਾਰੇ ਪੁੱਛਣਾ ਤਾਂ ਅੱਜ ਹੀ ਪੁੱਛ ਲਓ।
ਚਾਹ।
ਸਭ ਦੱਸ ਦਿਆਂਗੇ ਅਗਲੀਆਂ ਪਿਛਲੀਆਂ ਭਾ। ਫੜਾ ਦੇ ਚਾਹ ਮੈਨੂੰ ਵੀ। ਹੋਰ ਚਲੇ ਗਏ। ਓਹੋ, ਇਹ ਕੌਣ ਆ ਗਿਆ? The your ME card with the, ਯਾਰ, ਕਿਹਦਾ ਆ ਗਿਆ? ਅਸੀਂ ਨਿੰਮ ਵੀ ਲਾਈ ਘਰ, ਤੂੰ ਨਿੰਮ ਵੀ ਲਾਈ ਹੈ ਘਰ, ਬਹੁਤ ਵਧੀਆ ਆ। ਨਿੰਮ ਲਾਈ, ਨਿੰਮ ਸਭ ਤੋਂ ਵਧੀਆ ਆ। ਨਿੰਮ ਜਿਹੜੀ ਆ ਉਹ ਬਹੁਤ ਵਧੀਆ ਚੀਜ਼ ਆ। ਟਾਈਫਾਇਡ ਵੀ ਹਟਾਉਂਦੀ ਆ, ਸ਼ੂਗਰ ਵੀ ਹਟਾਉਂਦੀ ਆ, ਯੂਰਿਕ ਐਸਿਡ ਵੀ ਹਟਾਉਂਦੀ ਆ, ਫੋੜੇ ਵੀ ਹਟਾਉਂਦੀ ਆ।
ਇੱਕ ਨਿੰਮ ਦਾ ਸਾਬਣ ਹੁੰਦਾ ਹੈ ਨਾ।
ਨਿੰਮ ਘੋਲ ਕੇ ਪੀਆ ਕਰੋ, ਘੋਟ ਕੇ। ਇਹ ਕਿਹੜੀ ਆ ਗਈ ਆ? ਸਿੰਮੀ।
ਭਾਰਦਵਾਜ।
ਨਵੇਂ ਆਏ ਆ।
ਸਤਿ ਸ਼੍ਰੀ ਅਕਾਲ ਜੀ।
ਸਿੰਮੀ ਭਾਰਦਵਾਜ, ਤੁਸੀਂ ਕਿੱਥੋਂ ਆ ਜੀ? ਸਤਿ ਸ੍ਰੀ ਅਕਾਲ। ਸਿੰਮੀ ਭਾਰਦਵਾਜ ਜੀ, ਕਿਹੜਾ ਤੁਹਾਡਾ ਏਰੀਆ ਆ?
ਤੁਹਾਡਾ ਸਵਾਗਤ ਹੈ।
ਤੁਹਾਡਾ ਕਿਹੜਾ ਸ਼ਹਿਰ ਜੀ? ਤੁਹਾਡਾ ਬਹੁਤ ਬਹੁਤ ਸਵਾਗਤ, welcome ਜੀ ਤੁਹਾਡੇ ਸਾਡੇ ਲਾਈਵ 'ਚ ਆਉਣ ਤੇ। ਚਾਹ ਪੀਓਗੇ ਜੀ ਤੁਸੀਂ?
आप कहाँ से हो?
हम तो पंजाब से है मैडम, पंजाब स्टेट करतारपुर से। आप कहाँ से हो? आप कहाँ से हो जी? ਓਕੇ। ਹਰਜੀਤ ਜੀ, ਬਾਡੀ ਕੁੜੀ ਹੁੰਦੀ ਨਿੰਮ। ਹੁਸ਼ਿਆਰਪੁਰ ਤੋਂ, ਠੀਕ ਆ, ਠੀਕ ਆ ਜੀ। ਹੁਸ਼ਿਆਰਪੁਰ ਤੇ ਫਿਰ ਤੁਸੀਂ ਸਾਡੇ ਆਪਣੇ ਹੁਸ਼ਿਆਰਪੁਰ ਤੋਂ, ਅਸੀਂ ਵੀ ਹੁਸ਼ਿਆਰਪੁਰ ਲਾਗੇ ਹੋਈ ਹਾਂ ਜੀ। ਸਾਡਾ ਵਾਈਫਾਈ
ਬੰਦ ਹੋ ਗਿਆ।
ਬੰਦ ਹੋ ਗਿਆ ਨਾ। ਹੁਸ਼ਿਆਰਪੁਰ ਤੇ ਤਕਰੀਬਨ ਸਾਡੇ ਕੋਲ ਹੀ ਆ ਜੀ, ਸਿੰਮੀ ਭਾਰਦਵਾਜ ਜੀ। ਕੀ ਕੰਮ ਕਰਦੇ ਤੁਸੀਂ? ਅੱਛਾ, ਤੁਹਾਡਾ ਵਾਈਫਾਈ ਬੰਦ ਹੋ ਗਿਆ ਨਾ। ਸਾਡੇ ਕੱਲ੍ਹ ਨੂੰ ਬਿੱਲ ਜਮ੍ਹਾਂ ਕਰਾਉਣਾ, 22 ਤਰੀਕ ਆ ਅੱਜ, 22?
ਕੱਲ੍ਹ ਨੂੰ 22।
ਕੱਲ੍ਹ ਨੂੰ 22 ਆ। ਸਟੱਡੀ ਕਰਦੇ ਹੋ, ਠੀਕ ਆ, ਠੀਕ ਆ, ਨਾਈਸ, ਗੁੱਡ। ਸਰਕਾਰੀ ਕਾਲਜ ਕਰਦੇ ਆ ਹੁਸ਼ਿਆਰਪੁਰ ਤੇ ਪ੍ਰਾਈਵੇਟ ਕਰਦੇ ਆ? ਸਰਕਾਰੀ ਵੀ ਕਾਫੀ ਵਧੀਆ ਕਾਲਜ ਆ।
ਬਸ ਠੀਕ ਆ, ਠੀਕ ਆ, ਸਭ ਵਧੀਆ ਆ, ਠੀਕ ਠਾਕ ਆ। ਤੁਸੀਂ ਸਰਕਾਰੀ ਕਾਲਜ ਤੁਹਾਡੇ ਹੁਸ਼ਿਆਰਪੁਰ ਪੜ੍ਹੇ ਆ ਅਸੀਂ ਤਕਰੀਬਨ। ਕਾਫ਼ੀ ਵਧੀਆ ਕਾਲਜ ਆ, ਉੱਥੇ ਅਮਰੀਸ਼ ਪੁਰੀ ਜੀ ਪੜ੍ਹੇ ਆ, ਉੱਥੇ ਡਾਕਟਰ ਮਨਮੋਹਨ ਸਿੰਘ ਮੁੱਖ ਪ੍ਰਧਾਨ ਮੰਤਰੀ ਪੜ੍ਹੇ ਸੀਗੇ। DAV, ਅੱਛਾ, ਅੱਛਾ। ਤੁਹਾਡੇ ਹੁਸ਼ਿਆਰਪੁਰ ਕਾਫ਼ੀ ਮਹਾਨ ਹਸਤੀਆਂ ਪੜ੍ਹ ਕੇ ਗਈਆਂ ਆ ਵੱਡੇ ਵੱਡੇ ਅਹੁਦਿਆਂ 'ਤੇ, ਜਿਹਦੇ ਵਿੱਚ ਅਮਰੀਸ਼ ਪੁਰੀ ਸਾਹਿਬ ਤੇ ਡਾਕਟਰ ਮਨਮੋਹਨ ਸਿੰਘ ਜੀ, ਪ੍ਰਧਾਨ ਮੰਤਰੀ ਭਾਰਤ ਦੇ, ਉਹ ਵੀ ਇੱਥੇ ਪੜ੍ਹੇ ਆ ਹੁਸ਼ਿਆਰਪੁਰ ਸਰਕਾਰੀ ਕਾਲਜ। ਹੈਗੇ ਕਪੂਰਥਲੇ ਦੇ ਸੀ ਉਹ। ਹਾਂ ਗੁਰਮਨਪ੍ਰੀਤ, ਕਿੱਥੋਂ ਤੁਸੀਂ? ਆਪਾਂ ਹੈਗੇ ਆ ਜੀ ਭੋਗਪੁਰ ਤੋਂ, ਭੋਗਪੁਰ, ਡਿਸਟ੍ਰਿਕਟ ਜਲੰਧਰ। ਤੁਸੀਂ ਕਿੱਥੋਂ ਆ ਜੀ ਮਨਪ੍ਰੀਤ ਜੀ? ਤੁਸੀਂ ਮਨਪ੍ਰੀਤ ਜੀ ਕਿੱਥੋਂ ਹੋ? ਅਸੀਂ ਤਾਂ ਦੁਆਬੇ ਵਾਲੇ ਆਂ। ਸਾਡਾ ਦੁਆਬਾ ਹੀ ਸਾਰਾ ਇਹ। ਹੁਸ਼ਿਆਰਪੁਰ ਜਿੰਨਾ ਵੀ ਏਰੀਆ, ਕਪੂਰਥਲਾ, ਇੱਧਰ ਨੂੰ ਨਡਾਲਾ, ਭੁਲੱਥ, ਟਾਂਡਾ, ਸਭ ਦੁਆਬਾ ਆ। ਸਰਤਾਜ ਸਤਿੰਦਰ, ਉਹਨਾਂ ਨੇ ਵੀ ਇੱਥੋਂ ਸਟੱਡੀ, ਅੱਛਾ, ਸਤਿੰਦਰ ਸਰਤਾਜ ਜੀ ਨੇ ਵੀ ਇੱਥੋਂ ਸਟੱਡੀ ਕੀਤੀ ਆ, ਉਹ ਵੀ ਫਿਰ ਆਪਣੇ ਏਰੀਏ ਦੇ ਹੀ ਆ। ਕਾਫ਼ੀ ਮਹਾਨ ਹਸਤੀਆਂ ਇੱਥੋਂ ਗਈਆਂ ਸਟੱਡੀ ਕਰਕੇ। ਸਤਿੰਦਰ ਸਰਤਾਜ ਉੱਥੇ ਪੜ੍ਹੇ ਆ। ਹੋਰ ਬਹੁਤ ਪੜ੍ਹੇ ਆ ਜੀ, ਕਾਫ਼ੀ ਗੁੱਝੇ ਗੁੱਝੇ ਵੀ ਹੈਗੇ ਆ, ਜਿਹੜੇ ਆਪਾਂ ਨੂੰ ਪਤਾ ਨਹੀਂ ਹੈਗਾ। ਦੁਆਬਾ ਨੰਬਰ 1। ਦੁਆਬਾ। ਸਿੰਮੀ ਭਾਰਦਵਾਜ। ਉਹਨਾਂ ਦਾ ਕਿਹੜਾ ਪਿੰਡ ਆ ਸਤਿੰਦਰ ਸਰਤਾਜ ਦਾ ਤੁਹਾਡੇ ਕੋਲ? ਸੈਣੀਆਂ ਦਾ ਮੁੰਡਾ ਆ ਉਹ, ਇੰਨਾ ਵੀ ਪਤਾ ਆ। ਕਿਹੜਾ ਪਿੰਡ ਉਹਨਾਂ ਦਾ? ਉਹਨਾਂ ਦਾ ਕਿਹੜਾ ਪਿੰਡ ਹੈ ਸਤਿੰਦਰ ਸਰਤਾਜ ਦਾ ਤੁਹਾਡੇ ਲਾਗੇ?
ਬਸ ਫਿਰ ਕਰਕੇ ਹਿਸਾਬ ਹੋਣਾ।
ਕਿਹੜਾ ਪਿੰਡ ਪੈਂਦਾ ਜੀ ਉਹਨਾਂ ਦਾ, ਦੱਸੋਗੇ ਮਾੜਾ ਜਿਹਾ? ਰਾਏ ਕੋਟੀ ਸਾਹਿਬ ਵੀ ਪਰੇ ਹੋ ਗਏ ਆ।
ਬੰਦ ਹੋ ਗਏ ਨਾ ਜਾਂ ਉਹ ਵਾਈਫਾਈ।
ਮੈਂ ਫੋਨ ਸਾਇਲੈਂਟ ਕੀਤਾ ਆ।
ਹਾਂਜੀ।
ਹੈਂ? ਤਾਂਹੀਓ ਫਿਰ। ਫੋਨ ਕਰਨ ਡਏ ਮੈਨੂੰ, 12 ਵੱਜ ਗਏ ਨਾ, 43 ਵਾਲੇ।
ਤਾਂਹੀਓ।
ਉਹ ਫੋਨ ਕਰਨ ਡਏ ਆ ਤੇ ਮਰੀਜ਼ ਮੈਨੂੰ, ਪੇਸ਼ੈਂਟ। ਹਾਂਜੀ, ਖੁਸ਼ ਰਹੋ ਜੀ, ਖੁਸ਼ ਰਹੋ।
ਕੀ ਕਹਿੰਦੇ ਆ ਇਹ?
ਦੁਪਹਿਰੋਂ ਬਾਅਦ ਜਾਣਾ ਪੈ ਜਾਏ ਕਿਤੇ।
ਸਾਡੀ ਕੋਲ ਉਹਨਾਂ ਨੂੰ ਕਰਨਾ ਜੀ।
ਹਾਂਜੀ, ਹੋਰ ਕੌਣ ਸਾ ਜੁੜਿਆ ਜੀ? ਕਮੈਂਟ ਕਰੋ।
ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਨਹੀਂ ਕਰਦੀ ਸੀ।
ਤੁਸੀਂ ਏਦਾਂ ਗੁੱਸੇ ਨਾ ਹੋਇਆ ਕਰੋ, ਫਟਾਫਟ ਜਿਹਨੇ ਆਉਣਾ ਤਾਂ ਆ ਜਾਇਆ ਕਰੋ। ਆਪਣਾ ਸਾਰਿਆਂ ਦਾ ਪਿਆਰ ਆ। ਮਾਈਂਡ ਨਾ ਕਰੋ ਵੀ ਤੁਸੀਂ ਜ਼ਿਆਦਾ ਉਹਦਾ ਨਾਂ ਲੈਂਦੇ ਆ, ਅਸੀਂ ਜਾਂ ਉਹਦਾ ਨਾਂ ਲੈਂਦੇ ਆ। ਸਾਡੇ ਸਾਰੇ ਸਤਿਕਾਰਯੋਗ ਆ, ਠੀਕ ਹੈ ਨਾ? ਸਾਰੇ ਸਾਡੇ ਆਪਣੇ ਸੱਜਣ ਮਿੱਤਰ ਭੈਣ ਭਰਾ ਆ, ਕੋਈ ਬੇਗਾਨਾ ਨਹੀਂ। ਕਈ ਵਾਰੀ ਕੋਈ ਜ਼ਿਆਦਾ ਕਮੈਂਟ ਕਰਦਾ, ਉਹਦਾ ਨਾਂ ਜ਼ਿਆਦਾ ਲਿਆ ਹੋ ਜਾਂਦਾ ਆ। ਇਸ ਗੱਲ ਨੂੰ ਸੀਰੀਅਸ ਨਾ ਲਿਆ ਕਰੋ। ਸੀਰੀਅਸ ਤਾਂ ਅਸੀਂ ਹੋਏ ਪਏ ਆ ਵਾਚ ਟਾਈਮ 'ਤੇ। ਤੁਸੀਂ ਨਾ ਸੀਰੀਅਸ ਹੋਵੋ ਸਾਡੇ ਲਈ, ਹੈ ਨਾ। ਕੋਈ ਗੱਲ ਨਹੀਂ, ਆਪਾਂ ਸਾਰਿਆਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਥੋੜੇ ਨੋਰਮਲ ਰਹੋ।
ਬਸ ਨੋਰਮਲ ਰਵੋ, ਵਧੀਆ ਰਵੋ। ਮੈਂ ਕਹਿਣਾ ਪੈਣਾ ਭਾਈ, ਗਰਮੀ ਬਹੁਤ, ਮੈਂ ਨਿਕਲ ਆਇਆ ਟਾਈਮ ਨਾਲ ਉੱਥੋਂ, ਮੈਂ ਨਹੀਂ ਗਿਆ। ਗਰਮੀ ਬਹੁਤ ਜ਼ਿਆਦਾ। ਇਹ ਇਮੋਜੀ ਭੇਜੀ ਜਾਂਦੇ ਆ ਸਿੰਮੀ ਭਾਰਦਵਾਜ।
ਹੱਸਦੇ ਪਏ ਆ।
ਹਾਸੇ ਵਾਲੀ ਇਮੋਜੀ ਆ ਇਹ। ਸਿੰਮੀ ਚਾਹਲ ਲੱਗਦਾ ਕੋਈ 20-22 ਸਾਲਾਂ ਦੇ ਆ। ਇੰਨੀ ਕੁ ਉਮਰ ਆ। ਸਿੰਮੀ ਚਾਹਲ, ਚਾਹਲ ਕਹਿ ਤਾ। ਸਿੰਮੀ ਭਾਰਦਵਾਜ ਜੀ ਕੋਈ ਛੋਟੀ ਜਿਹੀ ਹਲਕੀ ਉਮਰ ਦੇ ਆ, ਸਟੱਡੀ ਕਰਦੇ ਆ।
ਕੋਈ ਏਜ ਇਹਨਾਂ ਦੀ ਹੈਗੀ ਆ ਮੇਰੇ ਖਿਆਲ ਦੇ ਵਿੱਚ 22, 23, 24 ਸਾਲ ਹੋਣੀ ਆ, ਇਹ ਤੋਂ ਵੱਧ ਨਹੀਂ। ਉਹ ਸਟੱਡੀ ਕਰਦੇ, ਕਾਫੀ ਵਧੀਆ ਇੰਗਲਿਸ਼ ਇਹਨਾਂ ਦੀ। ਨਹੀਂ ਜੀ, ਆਪਾਂ ਇੰਡੀਆ ਰਹਿੰਦੇ ਹਾਂ ਜੀ। ਆਪਣਾ ਬਾਹਰ ਬੂਹਰ ਕੋਈ ਨਹੀਂ ਹੈਗਾ, ਆਪਾਂ ਇੰਡੀਆ ਆ, ਆਪਾਂ ਇੰਡੀਆ ਰਹਿ ਰਹੇ ਹਾਂ ਆਪਣੇ ਪਿੰਡ ਵਿੱਚ। ਪਿੰਡ ਵਿੱਚ ਰਹਿ ਰਹੇ ਹਾਂ, ਤੂਤਾਂ ਦੀ ਠੰਡੀ ਠੰਡੀ ਛਾਂ ਲੈ ਰਹੇ ਹਾਂ ਤੇ ਮੋਟਰਾਂ ਠੰਡਾ ਠੰਡਾ ਪਾਣੀ ਪੀ ਰਹੇ ਹਾਂ। ਬਸ ਕੁਛ ਤੁਹਾਡੇ ਪਿਆਰ ਦੇ ਨਾਲ ਜੀ ਰਹੇ ਹਾਂ। ਉਹ ਠੰਡੀ ਠੰਡੀ ਤੂਤਾਂ ਦੀ ਛਾਂ ਮਿੱਤਰੋ, ਗੱਲ ਬਣੇ, ਗੱਲ ਬਣੇ ਤਾਂ ਮਿੱਤਰੋ, ਬਸ ਤੂਤਾਂ ਥੱਲੇ ਬਹਿ ਜਾਈਦਾ ਆ। ਅੱਜ ਏਸੀ ਲਾਇਆ। ਚਲੋ ਨਿਆਣੇ ਲਾ ਲੈਂਦੇ ਆ, ਆਪਾਂ ਨੂੰ ਤਾਂ ਸ਼ੌਂਕ ਆ ਏਡਾ ਬੈਠਣ ਦਾ, ਪਰ ਚਲੋ ਲਾਈਵ ਹੋਇਆ ਬਹਿਣਾ ਪਿਆ ਆ। ਸੋ ਆਪਾਂ ਹੁਣੀ ਆਏ ਆ ਖੇਤਾਂ ਚੋਂ, ਦਵਾਈ ਜਿਹੀ ਪਾ ਕੇ ਪਨੀਰੀ ਨੂੰ। ਲਾਈਟ ਆਈ 12 ਵਜੇ ਮੋਟਰਾਂ ਦੀ। ਭਾਰਦਵਾਜ, ਭਾਰਦਵਾਜ ਗੋਤ ਹੋਣਾ ਜਾਂਦੀ। ਓਹੋ। ਸਾਡੇ ਪਿੰਡ ਦਾ ਨਾਮ ਵੀ ਤੁਸੀਂ ਸੁਣਿਆ, ਤੁਸੀਂ ਜ਼ਰੂਰ ਸੁਣਿਆ ਹੋਊ ਸਾਡੇ ਪਿੰਡ ਦਾ ਨਾਮ। ਸਾਡਾ ਪਿੰਡ ਕਾਫੀ ਮਸ਼ਹੂਰ ਆ। ਸਾਡੇ ਪਿੰਡ ਦਾ ਨਾਮ ਹੈਗਾ ਆ ਬੋਪਾ ਰਾਏ। ਬੋਪਾ ਰਾਏ, BOPARAI ਰਾਏ।
ਨਹੀਂ,
ਹੈਂ? ਬੋਪਾ ਰਾਏ।
ਬਲੌਗ ਦੇ ਪਿੱਛੇ ਵੀ ਲਿਖਿਆ ਹੈ ਨਾਮ ਪਿੰਡ।
ਤੇ ਸਾਡਾ ਜਿਹੜਾ ਬਲੌਗ ਆ ਨਾ, ਉਹ ਵੀ Sukh Vlogs Boparai ਲਿਖਿਆ ਉੱਤੇ ਵੀ। ਸੁੱਖ ਆਪਣਾ ਨਾਂ ਆ, ਬਲੌਗ ਚੱਲ ਰਿਹਾ। ਇੱਧਰ ਲੱਗਾ, ਮੈਂ ਲੱਗਾ।
ਉਹ ਇੱਧਰ ਕਹਿਣ ਡਿਆ, ਤੈਨੂੰ ਕੀ ਕਹਿਣਾ।
ਸਾਡਾ ਬੋਪਰ ਰਾਏ ਪਿੰਡ ਹੈ। ਤੁਹਾਡਾ ਕਿਹੜਾ ਪਿੰਡ ਆ ਜੀ? ਤੁਹਾਡਾ ਕੋਈ ਪਿੰਡ ਹੈ ਲਾਗੇ ਹੁਸ਼ਿਆਰਪੁਰ ਦੇ? ਖਾਸ ਹੀ ਹੁਸ਼ਿਆਰਪੁਰ ਆ। ਇਹ ਪੈਂਦਾ ਆ ਜੀ, ਤੁਸੀਂ ਕਹਿੰਦੇ ਭੋਗਪੁਰ ਆਏ ਆ। ਬਿਲਕੁਲ, ਬਿਲਕੁਲ ਭੋਗਪੁਰ ਤੋਂ ਲਹਿੰਦੇ ਪਾਸੇ ਨੂੰ 5 ਕਿਲੋਮੀਟਰ ਆ। ਭੋਗਪੁਰ ਤੋਂ ਲਹਿੰਦੇ ਪਾਸੇ ਨੂੰ 5 ਕਿਲੋਮੀਟਰ ਬੋਪਰ ਰਾਏ ਆ। ਤੇ ਭੁਲੱਥ ਦੇ ਨਾਲ ਲੱਗਦਾ ਬਿਲਕੁਲ 3-2 ਕਿਲੋਮੀਟਰ।
ਇਹ ਤਿੰਨ ਸ਼ਹਿਰਾਂ ਦੇ ਵਿੱਚ ਆ। ਕਰਤਾਰਪੁਰ, ਭੋਗਪੁਰ।
ਮਾਸੀ ਹੁਸ਼ਿਆਰਪੁਰ ਤੋਂ ਆ। ਕਿ ਪਿੰਡਾਂ ਨਹੀਂ ਕਦੀ ਆਏ?
ਨਹੀਂ, ਤੁਸੀਂ ਪਿੰਡਾਂ 'ਚ ਕਦੀ ਇੱਧਰ ਨਹੀਂ ਆਏ ਫਿਰ? ਤੁਸੀਂ ਪਿੰਡਾਂ 'ਚ ਘੱਟ ਹੀ ਆਏ ਆ, ਸ਼ਹਿਰ 'ਚ ਘੱਟ ਨਿਕਲੇ ਆ। ਤੇ ਹੁਸ਼ਿਆਰਪੁਰ ਤੋਂ ਤਕਰੀਬਨ ਆਉਂਦੇ ਰਹੀਦਾ ਹੁਣ। ਠੀਕ ਹੈ ਨਾ, ਹੁਸ਼ਿਆਰਪੁਰ ਤਾਂ ਥੋੜ੍ਹਾ ਸਾਨੂੰ ਜ਼ਿਆਦਾ ਸ਼ਹਿਰ ਸਾਨੂੰ ਜਿਹੜਾ ਨਾ ਭੁਲੱਥ ਪੈਂਦਾ, ਭੋਗਪੁਰ ਪੈਂਦਾ, ਕਰਤਾਰਪੁਰ ਪੈਂਦਾ ਆ। ਫਿਰ ਸਾਨੂੰ ਜ਼ਿਲ੍ਹਾ ਸਾਡਾ ਕਪੂਰਥਲਾ ਆ। ਹੁਸ਼ਿਆਰਪੁਰ ਫਿਰ ਸਾਡਾ ਆਉਣਾ ਜਾਣਾ ਘੱਟ ਹੀ ਆ।
ਸਾਨੂੰ ਸ਼ਹਿਰ ਨਹੀਂ ਲੱਗਦਾ।
ਹੁਣ ਚਲੋ ਰਿਸ਼ਤੇਦਾਰ ਸਾਡੇ ਹੁਸ਼ਿਆਰਪੁਰ 'ਚ ਬਹੁਤ ਆ, ਪਰ ਆਏ ਨਹੀਂ ਕਦੀ ਇੱਧਰ ਨੂੰ। ਚਲੋ ਵਧੀਆ, ਤੁਸੀਂ ਫਿਰ ਆ ਗਏ ਜੀ, thank you ਤੁਹਾਡਾ। ਰਾਏ ਕੋਟੀ ਇਸ ਤਰ੍ਹਾਂ ਆਉਂਦੇ ਜਾਂਦੇ ਰਹੋ, ਬਹੁਤ ਵਧੀਆ ਆ।
ਉਹ ਇਹਦਾ ਵਾਈਫਾਈ ਚੱਲ ਪਿਆ।
ਆਉਂਦੇ ਜਾਂਦੇ ਰਹੋ, ਦੇਖੋ ਜੀ, ਆਉਣ ਜਾਣ ਨਾਲ ਸੱਜਣ ਮਿੱਤਰਤਾ ਬਣੀ ਰਹਿੰਦੀ ਆ।
ਉਹਨਾਂ ਦਾ ਰਾਏਕੋਟ ਹੀ। 98 ਪੁਆਇੰਟ ਪਾਣੀ।
ਹੈਂ? ਤੇ ਕੋਈ ਗੱਲ ਨਹੀਂ, ਪਿੰਡਾਂ ਦਾ ਨਜ਼ਾਰਾ। ਸਾਡੇ ਪਿੰਡ ਵਰਗਾ ਤੇਰਾ ਸ਼ਹਿਰ ਨਹੀਂ।
ਸ਼ਹਿਰ ਵੀ ਵਧੀਆ ਆਪਣੀ ਜਗ੍ਹਾ, ਪਿੰਡ ਵੀ ਸੋਹਣੇ ਆਪਣੀ।
ਸ਼ਹਿਰਾਂ ਵਿੱਚ ਤਾਂ ਫਿਰ ਬੰਦਾ ਅੰਦਰ ਹੀ ਰਹਿੰਦਾ ਆ। ਸਾਡੇ ਪਿੰਡ ਵਰਗਾ ਮੈਨੂੰ ਤੇ ਕੀ ਲਿਖਿਆ, ਮੈਨੂੰ ਤੇ ਚੰਗਾ ਚਾਹੀਦੀ ਵਾਲ।
ਚੱਲ ਪਿਆ ਕਹਿੰਦੇ ਵਾਈਫਾਈ।
ਕੀ ਲਿਖਿਆ? ਕਹਿੰਦੇ ਆਏ। ਕੀ ਲਿਖਿਆ ਆ?
ਮੈਂ ਪੜ੍ਹਦੀ ਪਈ ਆਂ ਇੱਥੋਂ, ਤੁਸੀਂ ਰੱਖੋ ਇੱਥੇ ਫੋਨ।
ਇੱਕ ਤਾਂ ਲਾਈਟ ਪੈਂਦੀ ਆ ਤੇ
ਚੰਡਵਾਲ ਪਿੰਡ।
ਕਹਿੰਦਾ ਜਿਗਰਾ।
ਮੈਂ ਤਾਂ ਚਾਂਗਰਾ।
ਹਾਂ, ਚੰਡੀਵਾਲ ਪਿੰਡ, ਬਸੀ ਪਿੰਡ ਕੇਵਲ।
ਬਸੀ।
ਹੁਣ ਬਸੀ ਤਾਂ ਹੁਣ ਦੇਖੋ ਜੀ ਕੀ ਬਸੀ ਤਾਂ ਹੁਸ਼ਿਆਰਪੁਰ 'ਚ ਤਾਂ 22 ਬਸੀਆਂ ਆ।
ਚਾਂਗਰਾ, ਚੰਡਵਾਲ ਪਿੰਡ, ਬਸੀ ਪਿੰਡ, ਬਾਮ ਕਾਲੇਵਾਲ।
ਉਹ ਬਸੀਆਂ ਤਾਂ ਦੇਖੋ ਹੁਸ਼ਿਆਰਪੁਰ ਦੇ ਵਿੱਚ ਤਾਂ 22 ਬਸੀਆਂ, ਹੁਣ ਤੁਸੀਂ ਕਿਹੜੀ ਬਸੀ ਗੱਲ ਕਰਦੇ ਕਹਿ ਨਹੀਂ ਸਕਦੇ। ਇੱਕ ਬਸੀ ਸਾਡੇ ਕੋਲ ਆ। ਇੱਕ ਆਈਡੀਆ ਆਇਆ ਮੈਨੂੰ ਬਾਤ ਟਾਈਮ ਪੂਰਾ ਕਰਨ ਦਾ। ਦੱਸੋ ਤੁਸੀਂ ਆਈਡੀਆ ਸਾਨੂੰ ਦੱਸ ਦਿਆ ਕਰੋ। ਬਹੁਤ ਬਹੁਤ ਵੀ।
ਕੀ ਕਰੀ ਜਾਣੀ ਯਾਰ, ਮੈਂ ਲੰਮਾ ਪਿਆ ਇੱਥੇ।
ਤੇ ਬਸੀ ਹੁਣ ਦੇਖੋ, ਬਸੀਆਂ ਤਾਂ ਬਹੁਤ ਆ ਹੁਸ਼ਿਆਰਪੁਰ 'ਚ, 22 ਬਸੀਆਂ ਆ। ਤੁਸੀਂ ਕਿਹੜੀ ਬਸੀ ਦੀ ਗੱਲ ਕਰਦੇ ਆ ਨਾ? ਇੱਕ ਬਸੀ ਸਾਡੇ ਕੋਲ ਹੀ ਆ, ਸਾਡੇ ਜ਼ਿਲ੍ਹੇ 'ਚ ਪੈਂਦੀ ਆ। ਕੀ ਲਿਖਿਆ? ਚਾਂਗਰਾ?